ਦੋਸਤੋ, ਇੱਕ ਸ਼ਾਰਟ ਵੀਡੀਓ ਕਵਰ ਕਰਦੇ ਪਏ ਆ, ਪਿੰਡ ਮੋਹਨਪੁਰੇ ਪਹੁੰਚੇ ਆ, ਜ਼ਿਲ੍ਹਾ ਤਹਿਸੀਲ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਇੱਕ ਮੱਝ ਦਿਖਾ ਰਹੇ ਆ ਭਰਾਵਾਂ ਨੂੰ, ਠੀਕ ਆ ਜੀ, ਨਾਲ ਚਾਰ ਵਹਿੜਾਂ ਵੀ ਦਿਖਾਵਾਂਗੇ। ਸ਼ਾਰਟ ਵੀਡੀਓ ਆ, ਪੂਰੀ ਵੀਡੀਓ ਵੀ ਤੁਹਾਡੇ ਸਾਹਮਣੇ ਜਲਦੀ ਪੇਸ਼ ਕਰ ਦਿਆਂਗੇ। ਇੱਕ ਫੁੱਲ ਵਜਨ ਲੋਡ ਵਾਲੀ ਤੁਹਾਨੂੰ ਮੱਝ ਦਿਖਾ ਰਹੇ ਆ। ਜੱਜ, ਕੀ ਹਾਲ ਜੇ?
ਵਧੀਆ ਵਧੀਆ ਸੰਧੂ ਸਾਹਿਬ।
ਬਹੁਤ ਵਧੀਆ ਵੀਰੇ। ਜੱਜ, ਇੱਕ ਮੱਝ ਤੇ ਚਾਰ ਵਹਿੜਾਂ ਵਿਕਾਊ ਆ।
ਹਾਂਜੀ ਸੰਧੂ ਸਾਹਿਬ, ਇਹ ਤੀਜਾ ਸੂਆ ਮੱਝ ਸੂਈ ਆ, ਕੋਈ ਤੇਰਾਂ ਚੌਦਾਂ ਕਿਲੋ ਦੁੱਧ ਤੇ ਚੱਲਣ ਦੀ, ਮਗਰ ਕੱਟਾ ਵਾ।
ਠੀਕ ਆ ਜੀ।
ਪੰਦਰਾਂ ਸੋਲਾਂ ਦਿਨਾਂ ਦੀ ਸੂਈ।
ਪੰਦਰਾਂ ਸੋਲਾਂ ਦਿਨਾਂ ਦੀ ਸੂਈ ਆ, ਮਗਰ ਕੱਟਾ ਮੇਲ ਕਾਫ ਆ।
ਹਾਂਜੀ ਹਾਂਜੀ ਹਾਂਜੀ
ਤੇ ਇਸ ਵਕਤ ਦੋਸਤੋ ਤੇਰਾਂ ਚੌਦਾਂ ਤੇਰਾਂ ਚੌਦਾਂ ਲੀਟਰ ਦੁੱਧ ਤੇ ਚੱਲਣ ਡਈ ਹੈ, ਕੱਟਾ ਮਗਰ ਤੇ ਮੇਲ ਕਾਫ, ਠੀਕ ਆ ਜੀ, ਇਹ ਬੱਚਾ। ਤੇ ਇਸ ਵਕਤ ਤੁਸੀਂ ਦੱਸ ਹੀ ਦਿੱਤਾ ਵੀ ਤੇਰਾਂ ਚੌਦਾਂ ਕਿਲੋ ਦੁੱਧ ਆ।
ਹਾਂਜੀ ਸੰਧੂ ਸਾਹਿਬ, ਇੱਕ ਪੰਜ ਦੀ ਦੇਣੀ ਆ।
ਮੁੱਲ ਕੀ ਰਹੂਗਾ ਇਹਦਾ?
ਹਾਂ ਨਾ,
ਇੱਕ ਪੰਜ ਦੀ। ਇਹਦਾ ਫੇਸ ਵਿਖਾਈਏ ਮਾੜਾ ਜਿਹਾ। ਆਹ ਦੇਖੋ ਜੀ। ਲਓ ਜੀ, ਇੱਕ ਲੱਖ ਪੰਜ ਹਜ਼ਾਰ ਦੀ ਇਹ ਫਾਈਨਲ ਮਿਲ ਜੂਗੀ ਅੱਜ, ਠੀਕ ਆ ਜੀ।
ਫੁੱਲ ਵੱਡੀ ਕੱਦ ਕਾਠ ਦੀ ਮੈਂ ਸੰਧੂ ਸਾਹਿਬ।
ਬਾਕੀ ਵਜਨ ਲੋਡ ਪੂਰਾ, ਥਣ ਥੱਪੇ ਵਾਲੀ ਜਿਹੜੀ ਇਹ ਮੱਝ ਆ, ਠੀਕ ਆ। ਬਾਕੀ ਲੇਵੇ ਅਡਰ ਦੀ ਆ ਕੁਆਲਿਟੀ ਆ, ਵਿਰਲ ਵੰਡ ਚੰਗੀ ਆ। ਇੱਧਰ ਇੱਕ ਵੈੜ ਤੁਹਾਨੂੰ ਵਿਖਾ ਦਿੰਦੇ ਆ ਸੂਬਿਆਂ ਦੇ ਵਿੱਚ। ਇਹ ਜੱਜ ਕੋਈ ਦੂਜਾ ਮੰਨੇ, ਕੋਈ ਤੀਜਾ ਲਾ ਲੇ, ਹਨਾ।
ਹਾਂਜੀ ਸੰਧੂ ਸਾਹਿਬ, ਤੀਜਾ ਸੂਆ, ਕੋਈ ਪਿਛਲੇ ਸੂਏ ਸੰਧੂ ਸਾਹਿਬ ਸਤਾਈ ਅਠਾਈ ਕਿਲੋ ਦਾ ਰਿਕਾਰਡ ਰਿਹਾ ਇਹਦਾ ਵੈੜ ਦਾ।
ਸਤਾਈ ਅਠਾਈ ਕਿਲੋ
ਹਾਂਜੀ, ਦਸ ਦਿਨ ਅਜੇ ਖੜਦੀ ਆ, ਦਸਾਂ ਦਿਨਾਂ ਦੇ ਵਿੱਚ ਪੰਡਾਂ ਪਾਜੂ ਸੰਧੂ ਸਾਹਿਬ।
ਆ।
ਬਾਕੀ
ਲਓ ਜੀ, ਦਸ ਦਿਨ ਲੈਂਦੀ ਹੈ ਕਰਮ ਵਾਲੀ, ਨਰਮਾ ਦਸ ਕੁ ਦਿਨ ਥੱਲਿਓਂ ਵੀਰਾਂ ਦਾ ਵੀ ਪੰਡਾ ਪਾਊਗੀ ਕਪਾਹ ਵਾਲੀਆਂ।
ਬਾਕੀ ਸੰਧੂ ਸਾਹਿਬ ਜਿਹੜਾ ਹੁਣ ਦਸ ਦਿਨ ਜਾਣੀ ਕਿ ਸਾਂਭ ਲੂਗਾ, ਉਸ ਹਿਸਾਬ ਨਾਲ ਉਹਨੂੰ ਉਸ ਭਾਅ ਨਾਲ ਹੀ ਮਿਲ ਜੂਗੀ ਅੱਜ।
ਆ ਅੱਜ ਕਿੰਨੇ ਦੀ ਦੇ ਰਿਹਾ?
ਸੰਧੂ ਸਾਹਿਬ ਅੱਜ ਇਹਦਾ ਮੁੱਲ ਕਰਦੇ ਆਪਾਂ ਨੱਬੇ ਕਰੀਏ, ਪਚਾਨਵੇਂ ਕਰੀਏ, ਅਠਾਸੀ ਹਜ਼ਾਰ ਦੀ ਹਾਂ ਨਾ।
ਹਾਂਜੀ, ਅਠਾਸੀ ਹਜ਼ਾਰ ਦੀ।
ਹਾਂਜੀ ਹਾਂਜੀ
ਲਓ ਜੀ, ਅੱਜ ਅਠਾਸੀ ਹਜ਼ਾਰ ਦੀ ਮਿਲ ਜੂਗੀ, ਨੱਬੇ ਹਜ਼ਾਰ ਦੀ ਡਿਮਾਂਡ, ਅਠਾਸੀ ਹਜ਼ਾਰ ਦੀ ਲੈ ਦੇ।
ਹਾਂਜੀ
ਇੱਧਰ ਇੱਕ ਤੁਹਾਨੂੰ ਹੋਰ ਤੋਹਫਾ ਵਿਖਾਉਣੇ ਆ, ਤੇ ਤੋਹਫੇ ਤੇ ਤੋਹਫਾ, ਠਾ ਤੋਹਫਾ। ਇੱਧਰ ਜੱਜ ਆ ਜਿਹੜੀ ਆਪਣੇ ਕੋਲ ਵੈੜ ਆ,
ਸੰਧੂ ਸਾਹਿਬ, ਇਹ ਦੂਜਾ ਸੂਆ ਸੂਈ ਆ, ਚੌਦਾਂ ਪੰਦਰਾਂ ਕਿਲੋ ਬੌਲਾ ਹਾਜ਼ਰ ਆ, ਮਗਰ ਵੱਛਾ ਜੀ।
ਦੂਜਾ ਸੂਆ, ਠੀਕ ਹੈ ਭਰਾ। ਇਹ ਕੱਲ ਦੀ ਸੂਈ ਏ, ਮਗਰ ਵੱਛੀ ਹੈ ਨਾ, ਮਗਰ ਬੱਚਾ, ਨਾੜੂਆ ਨਾਲ ਆ ਬੱਚੇ ਦੇ।
ਹਾਂਜੀ, ਕੱਲ ਸੂਈ ਸੰਧੂ ਸਾਹਿਬ। ਨਹੀਂ ਨਹੀਂ ਵੱਛਾ ਸੰਧੂ ਸਾਹਿਬ।
ਆਹ ਚੈੱਕ ਕਰੋ, ਆਹ ਬੱਚਾ ਜੇ ਮਗਰ, ਠੀਕ ਹੈ ਜੀ, ਨਾੜੂਆ ਨਾਲ ਆ ਬੱਚੇ ਦੇ।
ਹਾਂਜੀ ਹਾਂਜੀ
ਤੇ ਦੂਜਾ ਸੂਆ ਵੀਰਾਂ ਦਾ ਵੀ ਸੂਈ ਆ। ਤੇ ਪਹਿਲੇ ਸੂਆ ਤੁਸੀਂ ਦੱਸਿਆ ਵੀਹ ਕਿਲੋ ਦੁੱਧ ਚਵਾਇਆ ਇਹਨੇ,
ਪਹਿਲੇ ਸੂਏ ਸੰਧੂ ਸਾਹਿਬ ਵੀਹ ਕਿਲੋ ਚਵਾਉਂਦੀ ਰਹੀ ਹੈ ਵੈੜ।
ਠੀਕ ਹੈ ਭਰਾ।
ਚੱਡਾ ਚੁੱਡਾ ਵੇਖੋ ਸੰਧੂ ਸਾਹਿਬ।
ਆਹ ਵੇਖੋ ਜੀ, ਸੋ ਪੰਡਾ ਪਾਈ ਫਿਰਦੀ ਕਰਮਾਂ ਦੀ, ਠੀਕ ਹੈ ਜੀ। ਬਾਕੀ ਲੇਵੇ ਅਡਰ ਦੀ ਕੁਆਲਿਟੀ ਬਹੁਤ ਸੋਹਣੀ ਆ, ਬੈਸਟ ਲੇਵਾ ਲੱਗਾ, ਕੰਪੈਕਟ ਅਡਰ ਤੇ ਮੁੱਠੀ ਮੁੱਠੀ ਵਾਲਾ ਥਣ। ਲੈ ਵੀ ਜੱਜ, ਕੀ ਮੁੱਲ ਕੀ ਡਿਮਾਂਡ ਕਰਤੀ?
ਇਹ ਸੰਧੂ ਸਾਹਿਬ ਮੁੱਲ ਇਹਦਾ ਸੱਤਰ ਹਜ਼ਾਰ ਕਰਦੇ, ਪੈਂਹਠ ਹਜ਼ਾਰ ਦੀ ਹਾਂ ਨਾ ਦੇ ਹਾਂਜੀ ਹਾਂਜੀ
ਯੈਸ ਨੋ? ਓਕੇ ਭਾਜੀ। ਇੱਧਰ ਇੱਕ ਵੱਛੀ ਵਿਖਾਉਣੇ ਆ ਦੋਸਤੋ, ਕ੍ਰਾਸ ਬਰੀਡ ਦੇ ਵਿੱਚ ਆ, ਸਾਹੀਵਾਲ ਵੱਛੀ, ਪਲੂਣ, ਪਹਿਲਾ ਸੂਆ,
ਪਹਿਲਾ ਸੂਆ, ਮਗਰ ਵੀ ਸੰਧੂ ਸਾਹਿਬ ਵੱਛੀ ਇਹਦੇ।
ਮਗਰ ਵੀ ਵੱਛੀ, ਆਪ ਵੀ ਵੱਛੀ, ਕੱਲ ਦੀ ਸੂਈ ਹੈ ਵੀ।
ਹਾਂਜੀ, ਕੱਲ ਦੀ ਸੂਈ ਸੰਧੂ ਸਾਹਿਬ, ਦੋ ਚਵਾਈਆਂ ਹੋਈਆਂ, ਗਿਆਰਾਂ ਕਿਲੋ ਬੋਲਾ ਹਾਜ਼ਰ।
ਲਓ ਜੀ, ਗਿਆਰਾਂ ਕਿਲੋ ਬੌਲੇ ਤੇ ਚੱਲਣ ਡਈ ਕਰਮਾਂ ਵਾਲੀ ਵੱਛੀ।
ਹਾਂਜੀ
ਮੇਰਾ ਭਰਾ ਚੈੱਕ ਕਰੋ, ਕ੍ਰਾਸ ਬਰੀਡ ਆ, ਗਿਆਰਾਂ ਲੀਟਰ ਬੌਲਾ, ਮਗਰ ਵੱਛੀ, ਕੱਲ ਦੀ ਸੂਈ ਹੈ। ਤੇ ਮੁੱਲ ਇਹਦਾ ਕੀ ਰਹੂਗਾ ਭਰਾ?
ਸੰਧੂ ਸਾਹਿਬ ਇਹਦਾ ਪਚਵੰਜਾ ਹਜ਼ਾਰ ਲੈਣ ਦੇਣੀ।
ਯੈਸ ਨੋ ਜੀ?
ਹਾਂਜੀ ਹਾਂਜੀ
ਲਓ ਜੀ, ਪਚਵੰਜਾ ਹਜ਼ਾਰ ਦੀ ਆ ਵੱਛੀ, ਲੈ ਜਾਓ, ਠੀਕ ਆ ਜੀ, ਯੈਸ ਨੋ।
ਹਾਂ ਤੁਹਾਨੂੰ ਵੇਖੋ ਬਾਕੀ ਸੰਧੂ ਸਾਹਿਬ।
ਬਾਕੀ ਥਣ ਥੱਪੇ ਬਹੁਤ ਵਧੀਆ, ਮੁੱਠੀ ਮੁੱਠੀ ਵਾਲਾ ਥਣ ਆ, ਪੂਰੀ ਵੀਡੀਓ ਦੇ ਵਿੱਚ ਵੀ ਪੂਰਾ ਤਸੱਲੀ ਨਾਲ ਦਿਖਾਇਆ ਹੈ ਆਪਾਂ, ਠੀਕ ਆ। ਇੱਧਰ ਇੱਕ ਛੋਟਾ ਜਿਹਾ ਬਿਲਕੁਲ ਨਗ ਵਿਖਾਉਣੇ ਆ, ਵੈੜ ਵੱਡੀ ਆ ਵੈਸੇ, ਮਤਲਬ ਰੇਟ ਵਾਲੇ ਪਾਸੇ ਬਿਲਕੁਲ ਛੋਟਾ ਮੁੱਲ। ਤੇ ਇਹਦੇ ਥੱਲੇ ਜੱਜ ਨੌ ਦਸ ਕਿਲੋ ਦੁੱਧ,
ਸੰਧੂ ਸਾਹਿਬ ਇਹਦੇ ਥੱਲੇ ਦੁੱਧ ਦਸ ਕਿਲੋ ਹੋਊਗਾ, ਪਰ ਆਪਾਂ ਨੌ ਦੀ ਗਰੰਟੀ ਦਿੰਨੇ ਆ।
ਠੀਕ ਆ ਜੀ।
ਹਾਂਜੀ,
ਤੇ ਮੁੱਲ ਲੈਣ ਦੇਣ?
ਲੈਣ ਦੇਣ ਸੰਧੂ ਸਾਹਿਬ ਪੰਜੀ ਹਜ਼ਾਰ ਚ ਸੌ ਕਿਲੋ।